ਮੰਤਰੀ ਸਾਹਿਬ, ਸਿੱਖਿਆ ਕ੍ਰਾਂਤੀ ਤਹਿਤ ਅੱਜ ਕਿੰਨੇ ਕਰੋੜ ਜਾਂ ਲੱਖਾਂ ਦੇ ਪ੍ਰੋਜੈਕਟ ਸਕੂਲਾਂ ਦੇ ਜਿਹੜੇ ਉਦਘਾਟਨ ਹੋਏ ਨੇ, ਦੱਸੋ।
ਅੱਜ ਲਗਭਗ 1.5 ਕਰੋੜ ਤੋਂ ਵੱਧ, 1 ਕਰੋੜ 60-70 ਲੱਖ ਰੁਪਈਆ ਹੋਣਾ ਜਿਹੜਾ ਕਿ ਸਕੂਲਾਂ ਦੇ ਵਿੱਚ ਦਿੱਤਾ ਗਿਆ, ਜਿਹਦੇ ਚੋਂ ਕੱਲੇ ਚੌਧਰੀ ਵਾਲੇ ਪਿੰਡ ਐਲੀਮੈਂਟਰੀ ਸਕੂਲ ਆ ਪੰਜਵੀਂ ਤੱਕ, ਜਿਹਦੇ 'ਚ 48 ਲੱਖ ਤੋਂ ਵੱਧ ਦੀ ਗ੍ਰਾਂਟ ਦਿੱਤੀ ਤੇ ਗਾਂਹ ਵੀ ਅਜੇ ਉੱਥੇ ਇੰਟਰਲਾਕ ਟਾਈਲਾਂ ਲੱਗਣ ਵਾਲੀਆਂ ਸਕੂਲ ਦੇ ਵਿੱਚ, ਉਹਦੇ ਤੇ ਆਵੇ 15 ਲੱਖ 17 ਲੱਖ ਖਰਚ, ਮਿੱਟੀ ਪਾ ਕੇ, ਭਰਤੀ ਪਾ ਕੇ, ਉੱਚਾ ਕਰਕੇ ਤੇ ਉੱਤੇ ਇੰਟਰਲਾਕ ਟਾਈਲਾਂ ਲਾਵਾਂਗੇ। ਇਸੇ ਤਰ੍ਹਾਂ ਹੀ ਚੌਧਰੀ ਵਾਲੇ, ਸਾਡਾ ਖੇਡੇ ਪਿੰਡ, ਦਦੇਹਰ ਸਾਹਿਬ, ਹੋਰ ਵੀ ਅੱਜ ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਅੱਜ ਉਦਘਾਟਨ ਕੀਤੇ ਗਏ ਆ, ਜਿਹਦੇ 'ਚ ਕਿ ਬੜੀ ਵੱਡੀ ਲੋੜ ਸੀ ਪਿੰਡਾਂ ਨੂੰ, ਜਿੱਥੇ ਲੰਮੇ ਸਮੇਂ ਤੋਂ ਕੋਈ ਬਣਿਆ 62 ਸਨ ਦਾ ਸਕੂਲ, ਕੋਈ ਬਣਿਆ 65 ਦਾ, ਕੋਈ 70 ਦਾ। ਉਹਦੇ ਬਾਅਦ ਕਿਸੇ ਵੀ ਸਕੂਲ ਦੇ ਵਿੱਚ ਇਕੱਠਿਆ 2-3 ਲੱਖ ਰੁਪਈਆ ਵੀ ਨਹੀਂ ਦਿੱਤਾ ਗਿਆ। ਜੇ ਕੋਈ ਪੈਸੇ ਆਏ ਆ, ਉਹਦੇ ਚੋਂ ਵੀ 25-30% ਸਟੇਜਾਂ ਦੇ ਉੱਤੋਂ ਮੈਂ ਖਲੋਤਿਆਂ ਵੇਖੋ ਟੀਚਰਾਂ ਨੂੰ ਪੁੱਛਦਾ ਰਿਹਾ, ਟੀਚਰ ਆਪ ਦੱਸਦੇ ਰਹੇ ਵੀ ਐਵੇਂ ਹੀ ਹੁੰਦਾ ਰਿਹਾ, ਕਿਉਂਕਿ ਟੀਚਰ ਤੇ 10-10, 15-15 ਸਾਲ ਇੱਕ ਇੱਕ ਸਕੂਲ 'ਚ ਕੱਢ ਜਾਂਦੇ ਆ। ਇਹਨਾਂ ਦੀ ਕਿਹੜੀ ਬਦਲੀ ਹੋਣੀ ਹੁੰਦੀ ਵੀ ਇਹਨਾਂ ਦੀ ਸ਼ਿਕਾਇਤ ਹੋਣੀ ਹੈ? ਇਹਨਾਂ ਤੇ ਮਿਹਨਤ ਕਰਾਉਣੀ ਵਿਚਾਰਿਆਂ ਨੇ, ਬੱਚਿਆਂ ਨੂੰ ਪੜਾਉਣਾ। ਤੇ ਉਹ ਆਪ ਦੱਸਦੇ ਆ ਵੀ ਵਾਕਈ ਪੁਰਾਣੀਆਂ ਸਰਕਾਰਾਂ 'ਚ ਐਮਐਲਏ ਜਿਹੜੇ ਹੁੰਦੇ ਸੀ, ਉਹਨਾਂ ਆਖਣਾ ਦੇ ਦਿਓ 25%, ਤੇ ਆਪਣੀ ਸਰਕਾਰ 'ਚ ਕਿਸੇ ਤੋਂ 1 ਰੁਪਈਏ ਦੀ ਮੰਗ ਨਹੀਂ ਕੀਤੀ ਗਈ ਕਿਸੇ ਟੀਚਰ ਤੋਂ। ਜਿੰਨੇ ਪੈਸੇ ਆਏ ਆ, ਜੇ 10 ਲੱਖ ਦੀ ਗ੍ਰਾਂਟ ਆਈ ਆ ਤੇ ਟੀਚਰਾਂ ਨੇ ਕੋਸ਼ਿਸ਼ ਕੀਤਾ ਵੀ 11 ਲੱਖ ਭਾਵੇਂ ਲਾਤਾ ਹੋਵੇ, 9,99,999 ਰੁਪਈਏ ਨਹੀਂ, 1 ਰੁਪਈਆ ਵੀ ਨਹੀਂ ਖਾਦਾ ਹੋਊਗਾ। 11 ਲੱਖ ਰੁਪਈਆ ਲਾ ਕੇ ਉਹਨਾਂ ਕੋਲੋਂ ਭਾਵੇਂ ਲੱਖ ਲਾਤਾ ਹੋਵੇ। ਬੜੇ ਵਧੀਆ ਢੰਗ ਨਾਲ ਕੰਮ ਹੁੰਦੇ ਆ, ਚੰਗੀ ਕੁਆਲਿਟੀ ਦੇ ਬੈਂਚ ਸਕੂਲਾਂ ਦੇ ਵਿੱਚ ਆਉਂਦੇ ਆ। 22 ਤੋਂ ਪਹਿਲਾਂ ਮੈਂ ਵੇਂਹਦਾ ਰਿਹਾ ਸਕੂਲਾਂ ਦੇ ਵਿੱਚ ਜਾ ਕੇ। ਅੱਜ ਦਰਗਾਹਪੁਰ ਪਿੰਡ ਦੇ ਵਿੱਚ ਆਪਾਂ ਗਏ ਆ, ਉੱਥੇ ਅੰਬ ਦੇ ਥੱਲੇ ਬੱਚੇ ਭੁੰਜੇ ਬਹਿੰਦੇ ਹੁੰਦੇ ਸੀ, ਕਲਾਸਾਂ ਲੱਗਣੀਆਂ ਆ। ਹੁਣ ਆਪਣੀ ਸਰਕਾਰ 'ਚ ਬੈਂਚ ਵਾਧੂ ਆਏ ਆ ਤੇ A1 ਵਧੀਆ ਕੁਆਲਿਟੀ ਦੇ ਬੈਂਚ ਆਏ ਆ। ਤੇ ਬੈਂਚਾਂ ਦੀ ਵੀ ਇਹ ਨਹੀਂ ਵੀ ਜੇ ਟੁੱਟ ਜਾਣਗੇ ਰਿਪੇਅਰ ਕਰਾ ਕੇ ਦੇਣਗੇ, ਟੁੱਟਣਗੇ 5 ਸਾਲਾਂ ਦੀ ਗਰੰਟੀ, 5 ਸਾਲਾਂ 'ਚ ਨਵੇਂ ਬੈਂਚ ਮਿਲਣਗੇ। ਤੇ ਸਾਰਾ ਮਟੀਰੀਅਲ A1 ਵਰਤਿਆ ਜਾਂਦਿਆ, ਇੱਟਾਂ ਵਧੀਆ ਕੁਆਲਿਟੀ ਦੀਆਂ, ਸੀਮੈਂਟ ਵਧੀਆ ACC ਦਾ ਵਰਤਿਆ ਜਾਂਦਿਆ। ਉਹਦੇ ਬਾਅਦ ਜਿਹੜੀ ਰੇਤ ਹੈ ਉਹ ਤਿਬੜੀ ਦੇ ਪੈਸੇ ਆਉਂਦੇ ਸਰਕਾਰ ਵੱਲੋਂ, ਤੇ ਪੁਰਾਣੀਆਂ ਸਰਕਾਰਾਂ ਚਿੱਟੀ ਰੇਤ ਵਰਤੀ ਜਾਂਦੀ ਹੁੰਦੀ, ਚਿੱਟੀ ਰੇਤ ਨਾਲੋਂ ਤਿਬੜੀ ਰੇਤ 5 ਗੁਣਾ ਮਹਿੰਗੀ ਆ। ਤੇ ਬੜਾ ਕੁਝ ਗਲਤ ਹੁੰਦਾ ਰਿਹਾ ਪੁਰਾਣੀਆਂ ਸਰਕਾਰਾਂ ਦੇ ਵੇਲੇ। ਹੁਣ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਧਿਆਨ ਹੀ ਸਿੱਖਿਆ ਕ੍ਰਾਂਤੀ ਵੱਲੇ ਆ ਵੀ ਬੱਚੇ ਸਾਡੇ ਸਿੱਖਿਅਕ ਹੋ ਜਾਣ, ਪੜ੍ਹ ਲਿਖ ਜਾਣ ਤੇ ਬੱਚਿਆਂ ਨੂੰ ਮੁੜ ਕੇ ਨੌਕਰੀਆਂ ਦੇਣ ਦਾ ਜੁੰਮਾ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ।
60 ਸਾਲ ਬਾਅਦ ਇੱਕ ਸਕੂਲ ਬਣਿਆ ਚੌਧਰੀ ਵਾਲੇ ਪਿੰਡ।
ਬਿਲਕੁਲ।
ਅਜਿਹੇ ਹੋਰ ਵੀ ਪਿੰਡਾਂ ਦੇ ਵਿੱਚ ਸਕੂਲ ਹੋਣਗੇ, ਤੁਹਾਡੇ ਧਿਆਨ 'ਚ ਨੇ, ਬਣ ਜਾਣਗੇ?
ਬਿਲਕੁਲ ਬਣਨਗੇ। ਉਹ ਵੇਖੋ, ਚੌਧਰੀ ਵਾਲਾ 65 ਸਨ ਦਾ ਸਕੂਲ ਬਣਿਆ ਸੀ ਤੇ ਉਹ ਵਾਰ-ਵਾਰ ਸੜਕ ਉੱਚੀ ਹੁੰਦੀ ਰਹੀ, ਸੜਕ ਨਾਲੋਂ 3-4 ਫੁੱਟ ਨੀਵਾਂ ਹੋ ਗਿਆ ਸਕੂਲ ਦੀ ਜਿਹੜੀ ਬਿਲਡਿੰਗ ਸੀ, ਫਰਸ਼। ਜਦੋਂ ਮੀਂਹ ਪੈਣਾ, ਮੈਂ ਕਈ ਵਾਰਾਂ ਲੰਘਦਿਆਂ ਟੱਪਦਿਆਂ ਬਾਰਿਸ਼ ਹੁੰਦੀ ਸੀ ਤੇ ਬੱਚਿਆਂ ਨੇ ਵਿਚਾਰਿਆਂ ਨੇ ਪਹੁੰਚੇ ਟਾਂਕੇ ਘਰਾਂ ਨੂੰ ਤੁਰੇ ਜਾਂਦੇ ਹੋਣਾ ਸਕੂਲ ਟਾਈਮ 'ਚ ਹੀ।
ਤੇ ਟੀਚਰਾਂ ਨੇ ਵੀ ਮਜਬੂਰ ਹੋ ਕੇ ਪੜ੍ਹਾਉਣਾ ਕੀ, ਜਦੋਂ ਮੀਂਹ ਪੈ ਗਿਆ ਕਲਾਸਰੂਮ ਤੇ ਪਾਣੀ ਨਾਲ ਭਰ ਗਿਆ 4-4 5-5 ਫੁੱਟ, ਤੇ ਉਹਨਾਂ ਦੀ ਬੜੇ ਚਿਰ ਦੀ ਮੰਗ ਸੀ ਵੀ ਇਹਨੂੰ ਸਕੂਲ ਨੂੰ ਉੱਚਾ ਕਰਕੇ ਨਵੀਂ ਬਿਲਡਿੰਗ ਸਾਨੂੰ ਬਣਾ ਕੇ ਦਿਓ। ਚਾਰ ਦੀਵਾਰੀ ਉਹ ਉਹਦੀ ਨਹੀਂ ਹੈਗੀ, ਸਾਰੀ ਚਾਰ ਦੀਵਾਰੀ ਕੀਤੀ ਹੈ, ਸਾਰੀ ਬਿਲਡਿੰਗ ਨਵੀਂ ਬਣਾਈ ਆ ਤੇ ਵਧੀਆ ਹੁਣ ਉੱਥੇ ਪ੍ਰੋਜੈਕਟਰ ਲੱਗੇ ਆ, ਬੱਚੇ ਸੁੱਖ ਨਾਲ ਉੱਥੇ ਪੜ੍ਹਨਗੇ ਤੇ ਉੱਥੋਂ ਪੜ੍ਹ ਲਿਖ ਕੇ ਬੱਚੇ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਸਿੱਖਿਆ ਮਿਲਦੀ ਸਰਕਾਰੀ ਸਕੂਲਾਂ 'ਚ ਇਸ ਵੇਲੇ, ਕਿਉਂਕਿ ਸਰਕਾਰ ਬਣਦਿਆਂ ਹੀ ਉਦੋਂ ਭਰਤੀ ਕੀਤੀ, ਮੁੜ ਕੇ ਕੱਚੇ ਟੀਚਰ 12,000 ਦੇ ਕਰੀਬ ਪੱਕੇ ਕੀਤੇ, ਫੇਰ ਭਰਤੀ ਹੋਈ, ਉਹਦੇ ਬਾਅਦ ਹੁਣ ਤੀਜੀ ਭਰਤੀ ਹੋਈ ਟੀਚਰਾਂ ਦੀ। ਹਜ਼ਾਰਾਂ ਟੀਚਰ ਭਰਤੀ ਕੀਤੇ ਆ ਸਕੂਲਾਂ 'ਚ। ਅੱਗੇ ਜੇ 200 ਬੱਚਾ ਹੁੰਦਾ ਸੀ ਤੇ ਇੱਕ ਜਾਂ ਦੋ ਟੀਚਰ ਹੁੰਦੇ ਸੀ, ਹੁਣ 200 ਬੱਚੇ ਮਗਰ ਮੇਰੇ ਹਿਸਾਬ ਨਾਲ 6-6 7-7 ਟੀਚਰ ਆ ਇੱਕ ਇੱਕ ਸਕੂਲ 'ਚ। ਹਰ ਸਬਜੈਕਟ ਦਾ ਪੀਰੀਅਡ ਅੱਡ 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 ਲੱਗਦਾ, ਹਰ ਸਬਜੈਕਟ ਦਾ ਟੀਚਰ ਆ, ਇੰਗਲਿਸ਼ ਦਾ ਵੱਖਰਾ, ਮੈਥ ਦਾ ਵੱਖਰਾ, ਸਮਾਜਿਕ ਸਿੱਖਿਆ ਦਾ ਵੱਖਰਾ, ਸਾਇੰਸ ਦਾ ਵੱਖਰਾ। ਹਰ ਜਿਹੜਾ ਸਬਜੈਕਟ ਆ ਉਹਦਾ ਟੀਚਰ ਹਰ ਸਕੂਲ 'ਚ ਅੱਡੋ ਅੱਡ ਆਪਦਾ ਪੀਰੀਅਡ ਲਾਉਂਦਾ ਤੇ ਬੱਚਿਆਂ ਨੂੰ ਪੜ੍ਹਾਈ ਵਧੀਆ ਮਿਲਦੀ ਹੈ, ਬੱਚੇ ਪੜ੍ਹ ਲਿਖ ਕੇ ਅਫਸਰ ਬਣਦੇ ਆ। ਸਰਕਾਰੀ ਸਕੂਲਾਂ ਦੇ ਬੱਚੇ ਹੁਣ ਸਰਕਾਰੀ ਨੌਕਰੀਆਂ ਤੇ ਸਿਲੈਕਟ ਹੁੰਦੇ। ਇਹ ਤਾਂ ਹੀ ਸੰਭਵ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਨੇ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਆਂਦੀ ਆ। ਤੇ ਇੱਕ ਇਹ ਆਂਹਦੇ ਹੁੰਦੇ ਬਦਲਾਅ, ਇਹੋ ਬਦਲਾਅ ਆ ਯਾਰ ਵੀ ਜਿਹੜੇ ਬੱਚੇ ਆ ਉਹ ਲੋਕਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ 'ਚ ਪਾ ਲਏ, ਇਹ ਤੋਂ ਵੱਡਾ ਬਦਲਾਅ ਕੀ ਹੋ ਸਕਦਾ? ਤੇ ਨਾਲ ਦਾਸ ਜਦੋਂ ਦੀ ਸਰਕਾਰ ਬਣੀ, ਜੇ ਕੋਈ ਵੀ ਨੀਂਹ ਪੱਥਰ ਰੱਖਿਆ, ਮੈਂ ਤੇ ਛੋਟੇ ਬੱਚੇ ਤੇ ਬੱਚੀਆਂ ਤੋਂ ਉਹਨਾਂ ਨੂੰ ਉਸ ਟਾਈਮ ਮੰਤਰੀ ਬਣਾ ਕੇ ਉਹਨਾਂ ਤੋਂ ਉਦਘਾਟਨ ਕਰਾਈਦਾ ਵੀ ਬੱਚਿਆਂ ਦੇ ਮਨ 'ਚ ਮਨੋਬਲ ਵਧੇ, ਮਨ 'ਚ ਇਹ ਹੋਵੇ ਵੀ ਅਸੀਂ ਅੱਜ ਜੇ ਮੰਤਰੀ ਬਣੇ, ਅਸੀਂ ਗਾਂਹ ਵੀ ਮੰਤਰੀ ਬਣ ਸਕਦੇ ਹਾਂ, ਅਸੀਂ ਗਾਂਹ ਡੀਸੀ ਐਸਐਸਪੀ ਵੀ ਬਣ ਸਕਦੇ ਹਾਂ। ਬੱਚਿਆਂ ਦਾ ਮਨੋਬਲ ਵਧੇ, ਬੱਚੇ ਤਗੜੇ ਹੋਣ, ਸਰੀਰ ਪੱਖੋਂ ਤਗੜੇ ਹੋਣ, ਦਿਮਾਗ ਪੱਖੋਂ, ਦਿਲ ਪੱਖੋਂ ਤਗੜੇ ਹੋਣ। ਤੇ ਮਹਾਰਾਜ ਕਿਰਪਾ ਕਰੇ, ਸਾਡੇ ਜਿਹੜੇ ਬੱਚੇ ਆ ਨਾ ਛੋਟੇ, ਸਾਡੇ ਦੇਸ਼ ਦਾ ਭਵਿੱਖ, ਸਾਡੇ ਪੰਜਾਬ ਦਾ ਭਵਿੱਖ, ਇਹ ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ ਤੇ ਸਾਡਾ ਦੇਸ਼, ਸਾਡਾ ਸੂਬਾ ਅਮੀਰ ਬਣੂਗਾ।
ਸਿਹਤ ਅਤੇ ਸਿੱਖਿਆ ਨੂੰ ਲੈ ਕੇ ਸਰਕਾਰ ਵਚਨਬੱਧ ਹੈ, ਵਿਕਾਸ ਨੂੰ ਲੈ ਕੇ ਵਚਨਬੱਧ ਹੈ, ਪਾਰਟੀ ਵੱਲੋਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ, ਵੇਖੋ, ਸਿਹਤ ਸਿੱਖਿਆ ਤੇ ਪੂਰਾ ਕੰਮ ਹੁੰਦਾ ਜ਼ੋਰਾਂ ਨਾਲ। ਬਾਕੀ ਵਿਕਾਸ ਦੇ ਕੰਮ ਵੀ ਕਿਸੇ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ, ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਆ ਹੁਣ ਪੱਕੇ ਮਕਾਨਾਂ ਦੇ ਪੈਸੇ ਆਉਣੇ ਆ, ਸਰਵੇ ਚੱਲਦਾ ਪਿਆ, ਉਹਦੇ 'ਚ ਮੈਂ ਹਰ ਸਟੇਜ ਤੋਂ ਸਰਪੰਚ ਨੂੰ ਕਹੀਦਾ, ਭਾਵੇਂ ਕੋਈ ਅਕਾਲੀ ਦਲ ਨੂੰ ਵੋਟ ਪਾਈ, ਭਾਵੇਂ ਕਾਂਗਰਸ ਨੂੰ, ਭਾਵੇਂ ਬੀਜੇਪੀ ਨੂੰ, ਆਪਾਂ ਕੋਈ ਇਹੋ ਜਿਹਾ ਕੱਚਾ ਘਰ ਨਹੀਂ ਰਹਿਣ ਦੇਣਾ ਜਿਹਦੇ ਕਾਨੇ ਪਏ ਆ ਜਾਂ ਕੱਚਾ ਆ ਜਾਂ ਟਾਈਲਾਂ ਬਾਲੇ ਆ। ਹਰ ਘਰ ਦੇ ਵਿੱਚ ਲੈਂਟਰ ਪਵੇ ਤੇ ਉਹ ਪਰਿਵਾਰ ਜਦੋਂ ਕਦੇ ਮੀਂਹ ਕਣੀ ਆਵੇ ਤੇ ਉਹ ਸੁਰੱਖਿਅਤ ਆਪਦੀ ਛੱਤ ਥੱਲੇ ਹੋਵੇ, ਉਹਨੂੰ ਫਿਕਰ ਨਾ ਹੋਵੇ ਵੀ ਮੇਰੇ ਬੱਚੇ ਦੇ ਸਿਰ ਦੇ ਉੱਤੇ ਪਾਣੀ ਪੈਣਾ ਜਾਂ ਧੁੱਪ ਆਈ ਤੇ ਪਤਾ ਨਹੀਂ ਸਾਨੂੰ ਰੁੱਖ ਥੱਲੇ ਦੁਪਹਿਰ ਕੱਟਣੀ ਪੈਣੀ ਆ। ਵੀ ਲੈਂਟਰ ਪਿਆ ਹੋਵੇ, ਕੋਠੇ 'ਚ ਬਿਜਲੀ ਲੱਗੀ ਹੋਵੇ, ਪੱਖਾ ਚੱਲਦਾ ਹੋਵੇ, ਬੱਤੀ ਲੱਗੀ ਹੋਵੇ, ਬਲਬ ਜਗਦਾ ਹੋਵੇ, ਬੱਚਾ ਅੰਦਰ ਬਹਿ ਕੇ ਪੜ੍ਹੇ ਆਪਦਾ।
ਜੀ ਜੀ, ਧੰਨਵਾਦ।
ਧੰਨਵਾਦ।
ਇਹ ਸਕੂਲ ਜਿਹੜਾ ਵਾ ਸੜਕ ਤੋਂ ਲਗਭਗ 3 ਫੁੱਟ ਨੀਵਾਂ ਸੀ। 5 ਮਿੰਟ ਮੀਂਹ ਪੈ ਜਾਂਦਾ ਸੀ ਤੇ ਇੱਥੇ ਗੋਡਿਆਂ ਤੱਕ ਪਾਣੀ, ਕਲਾਸਰੂਮਸ ਦੇ ਵਿੱਚ ਡੈਸਕ ਜਿਹੜੇ ਉਹ ਤਰਦੇ ਹੁੰਦੇ ਸੀ। ਜੀ ਜੀ। ਠੀਕ ਹੈ, 2021 ਦੇ ਵਿੱਚ, 22, ਹਾਂਜੀ, ਉਦੋਂ ਸਾਨੂੰ ਗ੍ਰਾਂਟ ਪ੍ਰਾਪਤ ਹੋਈ ਫਿਰ ਕਮਰਿਆਂ ਦੀ।
ਠੀਕ ਹੈ, ਉਸ ਤੋਂ ਬਾਅਦ ਨਾਲ ਚਾਰ ਦੀਵਾਰੀ ਦੀ ਗ੍ਰਾਂਟ ਪ੍ਰਾਪਤ ਹੋਈ ਤੇ ਉਹਦੇ ਨਾਲ ਇਸ ਸਕੂਲ ਦੀ ਨੁਹਾਰ ਬਦਲ ਗਈ।
ਜੀ ਜੀ
ਇੱਧਰ ਸਾਨੂੰ ਮੇਜਰ ਰਿਪੇਅਰ ਦੀ 5 ਲੱਖ ਗ੍ਰਾਂਟ ਪ੍ਰਾਪਤ ਹੋਈ।
ਜੀ ਜੀ
ਇਹ ਅਸੀਂ ਕਮਰੇ ਆਹ ਵਾਲੇ ਦੋ ਉੱਚੇ ਚੁੱਕ ਕੇ ਅੱਗੇ ਵਰਾਂਡਾ ਪਾਇਆ, ਤਿੰਨ ਕਮਰਿਆਂ ਦੀ ਉਸਾਰੀ ਕਰਾਈ, ਨਾਲ ਇੱਕ ਕਮਰਾ ਅਸੀਂ ਐਕਸਟਰਾ ਬਣਾਇਆ।
ਜੀ ਜੀ
ਠੀਕ ਹੈ, ਤੇ ਨਾਲ ਹੀ ਆ ਜਿਹੜੇ ਹੋਰ ਸਾਡੇ ਆ ਉੱਚਾ ਕਰਨ ਦਾ ਕੰਮ, ਲਗਭਗ ਤੁਸੀਂ ਮੰਨ ਕੇ ਚੱਲੋ 250-300 ਟਰਾਲੀ ਮੈਂ ਮਿੱਟੀ ਦੀ ਪਵਾ ਚੁੱਕੀ ਹੁਣ ਤੱਕ।
ਅੱਛਾ ਜੀ, 250-300 ਟਰਾਲੀ।
ਟਰਾਲੀ ਮਿੱਟੀ ਦੀ ਪੈ ਚੁੱਕੀ ਹੈ।
ਅੱਛਾ ਜੀ।
ਹਾਂ।
ਤੇ ਮੈਮ, ਇਹ ਕਿਹੜਾ ਹਲਕਾ ਹੈ, ਹਲਕੇ ਕਿਹੜੇ ਦਾ ਕਿਹੜਾ ਪਿੰਡ ਹੈ ਅਤੇ ਇਸ ਸਕੂਲ ਦਾ ਨਾਮ ਕੀ ਹੈ?
ਇਹ ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਸਕੂਲ ਚੌਧਰੀ ਵਾਲਾ, ਹਲਕਾ ਪੱਟੀ।
ਜੀ ਜੀ ਅੱਛਾ ਜੀ।
ਹਾਂਜੀ, ਅਸੈਂਬਲੀ ਹਲਕਾ ਪੱਟੀ।
ਕਿੰਨਾ ਦੇ ਵੱਲੋਂ ਗ੍ਰਾਂਟ ਜਾਰੀ ਕਰਵਾਈ ਗਈ?
ਇਹ ਸਾਨੂੰ ਸਿੱਖਿਆ ਵਿਭਾਗ ਵੱਲੋਂ ਹੀ ਹੋਈ ਹੈ।
ਜੀ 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 ਮਾਨ ਸਰਕਾਰ ਤੋਂ।
ਮਾਨ ਸਰਕਾਰ ਵੱਲੋਂ। ਹਾਂਜੀ, ਇਹ
ਜੀ, ਟੋਟਲ 48 ਲੱਖ ਰੁਪਇਆ ਆਇਆ ਤੇ ਅੱਗੇ ਹੁਣ ਮੇਨਟੇਨੈਂਸ ਦੇ ਲਈ ਵੀ ਪੈਸੇ ਆਏ ਨੇ।
ਹਾਂਜੀ, ਇਹ ਜਿਹੜਾ ਆਂਗਣਵਾੜੀ ਜਿਹੜਾ ਹੈਗਾ ਵਾ, ਇਹ ਪੰਚਾਇਤ ਨੂੰ ਆਏ ਆ।
ਜੀ ਜੀ
ਇਹ ਪੰਚਾਇਤ ਕੰਮ ਕਰਾ ਰਹੀ ਹੈ ਤੇ ਬਾਕੀ ਦੀ ਗ੍ਰਾਂਟ ਸਾਡੇ ਸਕੂਲ ਨੂੰ ਪ੍ਰਾਪਤ ਹੋਈ ਤੇ ਉਹਦੇ ਵਿੱਚ ਅਸੀਂ ਇਹ ਕਮਰੇ ਸਮਾਰਟ ਕਲਾਸਰੂਮ ਤਿਆਰ ਕਰਾਏ ਆ ਵਿਦ LED and with ਇਹਦੇ ਪ੍ਰੋਜੈਕਟਰ।
ਅੱਛਾ ਜੀ।
ਸਮਾਰਟ ਕਲਾਸਰੂਮ ਤਿਆਰ।
ਬੱਚੇ ਹੁਣ ਖੁਸ਼ ਨੇ? ਟੀਚਰ ਖੁਸ਼ ਨੇ?
ਬੱਚੇ ਬਹੁਤ ਖੁਸ਼ ਨੇ, ਪਿੰਡ ਦੇ ਲੋਕ ਬਹੁਤ ਖੁਸ਼ ਨੇ।
ਅੱਛਾ ਜੀ।
ਔਰ ਉਹ ਕਹਿ ਰਹੇ ਨੇ ਕਿ ਹਾਂ, ਹੁਣ ਸਾਡਾ ਸਕੂਲ ਬਣ ਗਿਆ।
ਅੱਛਾ ਜੀ, ਕਿੰਨੇ ਚਿਰ ਬਾਅਦ ਇਹ ਸਕੂਲ ਬਣਿਆ ਹੈ?
ਲਗਭਗ ਇਸ ਸਕੂਲ ਬਣੇ ਨੂੰ 60 ਸਾਲ ਹੋ ਗਏ ਸੀ।
ਅੱਛਾ ਜੀ।
ਔਰ ਇਹਦੀ ਬਿਲਡਿੰਗ ਜਿਹੜੀ ਆ, ਉਹ ਇੱਕਦਮ ਖਸਤਾ ਹਾਲਤ ਵਿੱਚ ਸੀ।
ਅੱਛਾ ਜੀ।
ਬਾਰੀਆਂ ਲੱਥ ਕੇ ਡਿੱਗ ਚੁੱਕੀਆਂ ਸੀ ਜਦੋਂ ਮੈਂ ਆਈ ਇੱਥੇ।
ਜੀ ਜੀ ਜੀ
ਤੇ ਮਤਲਬ ਬਹੁਤ ਹੀ ਮਾੜਾ ਹਾਲਤ ਸੀਗੀ ਇਸ ਸਕੂਲ ਦੀ।
ਅੱਛਾ ਜੀ, ਤਾਂ ਹੁਣ ਪੂਰੀ ਨੁਹਾਰ।
ਹੁਣ ਦੇਖੋ, ਤੁਸੀਂ ਆਪ ਹੀ ਦੇਖ ਸਕਦੇ ਹੋ।
ਜੀ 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 ਤਾਂ ਮੰਤਰੀ ਸਾਹਿਬ ਅੱਜ ਉਦਘਾਟਨ ਲਈ ਪਹੁੰਚੇ, ਕੀ ਭਾਵਨਾਵਾਂ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਮਾਨ ਸਰਕਾਰ ਦਾ।
ਜੀ ਜੀ
ਹਾਂਜੀ, ਜਿਨ੍ਹਾਂ ਨੇ ਜਿਹੜਾ ਵਾ ਉਹ ਸਾਡੇ ਸਕੂਲ ਦੀ ਹਾਲਤ ਨੂੰ ਵੇਖਦਿਆਂ ਹੋਇਆਂ ਸਾਨੂੰ ਗ੍ਰਾਂਟ ਪ੍ਰਾਪਤ ਕਰਵਾਈ ਤੇ ਇਹ ਸਕੂਲ ਦੀ ਜਿਹੜੀ ਆ ਨਵੀਂ ਬਿਲਡਿੰਗ ਦੀ ਇੱਕਦਮ ਨਵੇਂ ਸਿਰ ਤੋਂ ਉਸਾਰੀ ਹੋਈ ਹੈ।
ਧੰਨਵਾਦ।